ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਜਲੰਧਰ ਦੀਆਂ ਜਿਮਨੀ ਚੋਣਾਂ, ਜਲੰਧਰ ਪੱਛਮੀ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਤਮਾਮ ਪਾਰਟੀਆਂ, ਚਾਹੇ ਉਹ congress ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਭਾਜਪਾ ਹੋਵੇ, ਸਾਰੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਮਾਹੌਲ ਇਸ ਵੇਲੇ ਪੂਰੀ ਤਰ੍ਹਾਂ ਗਰਮਾਇਆ। ਸਿਰਫ ਦੋ ਹੀ ਦਿਨ ਪ੍ਰਚਾਰ ਨੂੰ ਰਹਿ ਗਏ ਨੇ, ਉਸ ਤੋਂ ਬਾਅਦ ਡੋਰ ਟੂ ਡੋਰ ਪ੍ਰਚਾਰ ਹੋਏਗਾ ਤੇ ਦਸ ਤਰੀਕ ਨੂੰ ਸਵੇਰੇ ਸਵੇਰੇ ਅੱਠ ਵਜੇ ਤੋਂ ਲੈ ਕੇ ਚੋਣਾਂ ਜਿਹੜੀਆਂ ਹੈਗੀਆਂ ਪੈਣੀਆਂ ਸ਼ੁਰੂ ਹੋ ਜਾਣੀਆਂ। ਔਰ ਸਾਡੇ ਨਾਲ ਇਸ ਵੇਲੇ Kulbir Zira congress ਦੇ ਆਗੂ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ। ਸਰ, ਇਸ ਵੇਲੇ ਚੁਣਾਵ ਪ੍ਰਚਾਰ ਦੀ ਗੱਲ ਕਰੀਏ ਜਾਂ ਹੁੰਗਾਰੇ ਦੀ ਗੱਲ ਕਰੀਏ, ਕਿਵੇਂ ਜਿਹਾ ਹੁੰਗਾਰਾ ਹੈਗਾ ਜਲੰਧਰ ਪੱਛਮੀ 'ਚ?
ਗੱਲ ਇਹ ਹੈ ਕਿ ਹਮੇਸ਼ਾ ਪ੍ਰੈਸ ਵੀ ਉੱਥੇ ਜਾਂਦੀ ਹੈ ਕਿ ਜਿਹੜੇ ਪਾਰਟੀ ਦਾ ਚੰਗਾ ਹੰਗਾਰਾ ਹੋਵੇ, ਔਰ ਜੇ ਤੁਸੀਂ ਆਏ ਹੋ ਤੇ ਮੇਰੇ ਹਿਸਾਬ ਨਾਲ ਸਾਡਾ congress ਦਾ ਹੰਗਾਰਾ ਜਿਹੜਾ ਉਹ ਬਹੁਤ ਚੰਗਾ ਹੈ।
ਤੇ ਪ੍ਰਚਾਰ ਦੀ ਗੱਲ ਕਰੀਏ ਕਿਵੇਂ ਚੱਲਿਆ, ਕਿਉਂਕਿ ਤਮਾਮ ਲੀਡਰਸ਼ਿਪ ਜਿਹੜੀ congress ਦੀ ਉੱਥੇ ਮੌਜੂਦ ਹੈ।
ਪ੍ਰਚਾਰ ਇਹ ਹੈ ਕਿ ਸਾਡੇ ਫਿਰੋਜ਼ਪੁਰ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਮੈਡਮ ਬਲਜੀਤ ਕੌਰ ਜੀ, ਵਾਈਸ ਜ਼ਿਲ੍ਹਾ ਪ੍ਰਧਾਨ ਨੇ, ਔਰ ਮੈਂ ਇਹ ਗੱਲ ਕਹਿੰਦਾ ਕਿ ਤੁਸੀਂ ਦੇਖ ਰਹੇ ਹੋ ਜਿਵੇਂ ਮਦਨ ਲਾਲ ਜਲਾਲਪੁਰ ਜੀ ਜਾਂ ਸਾਡੀ ਸਮੁੱਚੀ ਹੋਰ ਲੀਡਰਸ਼ਿਪ ਜਿਹੜੀ ਆ, ਸੰਤੋਖ ਸਿੰਘ ਭਲਾਈਪੁਰ, ਰਾਜਵੀਰ ਸਿੰਘ ਭੁੱਲਰ, ਸਾਰੇ ਜਿਹੜੇ ਆ ਤੁਸੀਂ ਦੇਖ ਰਹੇ ਹੋ ਕਿ ਡੋਰ ਟੂ ਡੋਰ ਜਿਹੜਾ congress ਜਿਹੜੀ ਘਰ ਘਰ ਜਾ ਰਹੀ ਹੈ ਔਰ ਘਰ ਘਰ ਜਾ ਕੇ ਪਹੁੰਚ ਕਰ ਰਹੀ ਹੈ। ਔਰ ਲੋਕ ਜਿਹੜੇ ਨੇ ਇੱਥੇ, ਜਿਹੜੇ ਲੋਕਾਂ ਨੇ ਜਿਹੜਾ ਸਾਨੂੰ ਪਹਿਲਾ ਮਾਣ ਤੇ ਸਤਿਕਾਰ ਦਿੱਤਾ, ਚੰਨੀ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਭੇਜਿਆ, ਅੱਜ ਉਹ ਲੋਕ ਇਹ ਗੱਲ ਕਹਿੰਦੇ ਨੇ ਕਿ ਉਹ ਕਹਿੰਦੇ ਕਿ ਜਿਵੇਂ ਚੰਨੀ ਸਾਹਿਬ ਨੂੰ ਜਿਤਾ ਕੇ ਭੇਜਿਆ ਸੀ, ਐਵੇਂ ਬੀਬੀ Surinder Kaur ਜੀ ਨੂੰ ਜਿਤਾ ਕੇ ਭੇਜਾਂਗੇ, ਔਰ ਲੋਕ ਮਨ ਬਣਾਈ ਬੈਠੇ ਨੇ। ਔਰ ਲੋਕ ਇਹ ਕੱਲ ਦੀ ਗੱਲ ਆ, ਕੱਲ ਜਦੋਂ ਬਾਰਿਸ਼ ਹੋਈ ਤਾਂ ਉਦੋਂ ਤੇਤੀ ਨੰਬਰ ਵਾਰਡ ਦੇ ਵਿੱਚ ਇੱਥੇ ਭਗਤਾਂ ਦੇ ਘਰ ਨੇ, ਮੈਂ ਅਸੀਂ ਉਹਨਾਂ ਦੇ ਘਰੇ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੀਟਿੰਗ ਕਰ ਰਹੇ ਸੀ, ਵਿਜੇਂਦਰ ਸਿੰਗਲਾ ਜੀ ਕਰ ਰਹੇ ਸੀ। ਤਾਂ ਜਦੋਂ ਉੱਥੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਜੋ ਬਜ਼ੁਰਗਾਂ ਨੇ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਰਾਜਾ ਜੀ ਫਿਕਰ ਨਾ ਕਰੋ, ਅਸੀਂ ਪਹਿਲਾਂ ਵੀ ਕਾਂਗਰਸੀ ਸੀ, ਹੁਣ ਵੀ ਕਾਂਗਰਸੀ ਹਾਂ, ਔਰ congress ਹੀ ਇੱਥੋਂ ਸੀਟ ਜਿੱਤੇਗੀ। ਆ ਜਿਹੜਾ ਬਰਸਾਤ ਦਾ ਮੌਸਮ ਹੁੰਦਾ, ਇਹਦੇ ਵਿੱਚ ਬਰਸਾਤੀ ਡੱਡੂ ਜਿਹੜੇ ਨੇ ਉਹ ਲੋਕਾਂ ਦੇ ਘਰਾਂ 'ਚ ਵੜਨ ਦੀ ਕੋਸ਼ਿਸ਼ ਕਰਦੇ ਨੇ, ਤੇ ਇਸ ਕਰਕੇ ਇਹ ਜਿਹੜੇ ਬਰਸਾਤੀ ਡੱਡੂ ਜਿਹੜੇ ਇੱਥੋਂ ਵਾਲੇ ਪਹਿਲਾਂ ਲੀਡਰ ਰਹੇ ਨੇ, ਜਿਨ੍ਹਾਂ ਨੇ ਪਤਾ ਨਹੀਂ ਕੋਈ ਘਰ ਛੱਡਿਆ ਹੀ ਨਹੀਂਗਾ, ਕਦੀ ਕਿਸੇ ਪੀਜੇ ਪਾਰਟੀ 'ਚ ਚਲੇ ਗਏ, ਕਦੀ ਕਿਸੇ 'ਚ ਚਲੇ ਗਏ, ਕਦੀ ਕਿਸੇ 'ਚ ਚਲੇ ਗਏ, ਉਹ ਕਹਿੰਦੇ ਅਸੀਂ ਉਹਨਾਂ ਨੂੰ ਮੂੰਹ ਨਹੀਂ ਲਾਉਣਾ, ਅਸੀਂ ਕਾਂਗਰਸੀ ਸੀ ਤੇ ਕਾਂਗਰਸੀ ਰਵਾਂਗੇ। ਤੇ ਵੱਡੀ ਲੀਡ ਤੇ ਜਿਵੇਂ ਚੰਨੀ ਸਾਹਿਬ ਨੂੰ ਜਿਤਾ ਕੇ ਭੇਜਿਆ, ਇਸੇ ਹੀ ਤਰ੍ਹਾਂ ਹੀ ਅਸੀਂ ਬੀਬੀ Surinder Kaur ਜੀ ਨੂੰ ਜਿਤਾ ਕੇ ਭੇਜਿਆ।
ਜਿਹਨਾਂ ਦੇ ਇੱਕ ਤਸਵੀਰਾਂ ਥੋੜੀਆਂ ਜਿਹੀਆਂ ਸਾਹਮਣੇ ਆਈਆਂ ਜਲੰਧਰ ਪੱਛਮੀ ਤੋਂ, congress ਵੀ ਡੋਰ ਟੂ ਡੋਰ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ, ਦੂਜੀ ਜਿਹੜੀ ਸੱਤਾਧਾਰੀ ਪਾਰਟੀ ਹੈਗੀ ਉਹ ਵੀ ਡੋਰ ਟੂ ਡੋਰ ਪ੍ਰਚਾਰ ਕਰਦੀ ਹੈ। ਇੱਕ ਘਟਨਾ ਵਾਪਰਦੀ ਹੈ, ਸਨੈਚਿੰਗ ਹੁੰਦੀ ਹੈ, ਜਿੱਥੇ ਕਿ ਪੂਰੀ ਦੀ ਪੂਰੀ ਲੀਡਰਸ਼ਿਪ ਜਿਹੜੀ ਭਾਜਪਾ ਦੀ ਉੱਥੇ ਪਹੁੰਚ ਜਾਂਦੀ। ਕਾਰਨ ਪਤਾ ਲੱਗ ਸਕਿਆ ਕੁਝ? ਥੋੜੇ ਆਪਣੇ ਤੁਸੀਂ ਤੁਹਾਡੇ ਬਿਆਨ ਕੀ ਹੈਗੇ ਨੇ?
ਗੱਲ ਇਹ ਹੈ ਕਿ ਚੋਰ ਹੈ ਹੀ ਇਹਨਾਂ ਦੇ ਕੋਲ, ਔਰ ਇਹਨਾਂ ਨੂੰ ਪਤਾ ਕਿ ਸਨੈਚਿੰਗ ਕਰਾਉਣੀ ਕਿੱਥੇ ਆ, ਔਰ ਇਹਨਾਂ ਨੂੰ ਪਤਾ ਹੈ ਕਿ ਅਸੀਂ ਸਾਡੀ ਖਬਰ ਜਿਹੜੀ ਹੈ ਉਹ ਕਿਉਂਕਿ ਡੋਰ ਟੂ ਡੋਰ ਤੇ ਜਾ ਹੀ ਨਹੀਂ ਰਹੇਗੇ।
ਕਿਉਂਕਿ ਇਹਨਾਂ ਨੂੰ ਇਹ ਹੈ ਕਿ ਸਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾਗਾ। ਇਸ ਕਰਕੇ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਜਿਹੜੇ ਖੜੇ ਨੇ, ਉਹਨਾਂ ਦਾ ਤਾਂ ਪਤਾ ਹੀ ਨਹੀਂ ਉਹ ਸਵੇਰੇ ਕਿੱਧਰ ਨੇ ਆਇਆ ਰਾਮ ਤੇ ਗਿਆ ਰਾਮ, ਉਹਨਾਂ ਦਾ ਤਾਂ ਪਤਾ ਹੀ ਕੁਛ ਨਹੀਂ। ਇਸ ਕਰਕੇ ਇਹ ਤਾਂ ਹੁਣ ਇਹੋ ਜਿਹੀਆਂ ਖਬਰਾਂ ਦੋ ਕੁ ਦਿਨ ਲਾਉਣਗੇ, ਫਲਾਣੀ ਥਾਂ ਤੇ ਸਨੈਚਿੰਗ ਹੋਈ, ਅਸੀਂ ਉੱਥੇ ਪਹੁੰਚੇ। ਅਜੇ ਲੋਕਾਂ ਨੂੰ ਫਿਰੌਤੀਆਂ ਦੀਆਂ ਕਾਲਾਂ ਵੀ ਆਉਣਗੀਆਂ, ਆ ਵੀ ਰਹੀਆਂ ਨੇ। ਔਰ ਇਸ ਕਰਕੇ ਮੈਂ ਕਹਿੰਦਾ ਕਿ ਲਾਅ ਐਂਡ ਆਰਡਰ ਤੋਂ ਚਾਹੇ ਅਸੀਂ ਦਿੱਲੀ ਸਰਕਾਰ ਦੀ ਗੱਲ ਕਰ ਲਈਏ, ਚਾਹੇ ਇੱਥੋਂ ਵਾਲੀ ਦੀ ਗੱਲ ਕਰ ਲਈਏ, ਟੋਟਲੀ ਹਰ ਫਰੰਟ ਤੋਂ ਜਿਹੜੀ ਹੈ ਉਹ ਫੇਲ ਚੱਲ ਰਹੀ ਹੈ।
ਜ਼ੀਰਾ ਸਾਹਿਬ, ਇੱਕ ਹੋਰ ਲਾਸਟ ਸਵਾਲ ਹੈਗਾ। ਇੱਕ ਜਿਹੜੇ ਨਵੇਂ ਸਾਂਸਦ ਚੁਣੇ ਗਏ ਨੇ ਆ ਖਡੂਰ ਸਾਹਿਬ ਤੋਂ, ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈਗੇ ਨੇ, ਉਹਨਾਂ ਦੇ ਟਵੀਟ ਆਉਂਦਾ ਹੈਗਾ ਇੱਕ ਕਿ ਮੈਂ ਖਾਲਸਾ ਪੰਥ ਦੀ ਕਰਦਾ ਹੈਗਾ, ਪਰ ਜਿਹੜੇ ਉਹਨਾਂ ਦੇ ਮਾਤਾ ਜੀ ਵੱਲੋਂ ਬਿਆਨ ਆਏ ਆ ਉਹ ਉਹਨਾਂ ਨੂੰ ਵਰਗਲਾ ਕੇ ਜਾਂ ਮੀਡੀਆ ਵੱਲੋਂ ਤੋੜ ਮਰੋੜ ਕੇ ਪੇਸ਼ ਕੀਤੇ ਗਏ।
ਗੱਲ ਇਹ ਆ ਕਿ ਮੈਂ ਕੱਲ ਵੀ ਮੀਡੀਆ ਨੂੰ ਇਹ ਬਿਆਨ ਦਿੱਤਾ ਸੀਗਾ ਕਿ ਜਿਹੜੀ ਭਾਈ ਸਾਹਿਬ ਦੀ ਮਾਤਾ ਜੀ ਨੇ ਬਿਆਨ ਦਿੱਤਾ ਕਿ ਅਸੀਂ ਤਾਂ ਖਾਲਿਸਤਾਨ ਦੀ ਗੱਲ ਹੀ ਨਹੀਂ ਕੀਤੀ, ਔਰ ਮੈਂ ਇਲੈਕਸ਼ਨ ਲੜਿਆ ਉਹਨਾਂ ਦੇ ਮੁਕਾਬਲੇ, ਠੀਕ ਹੈ, ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ, ਉਹ ਜਿੱਤੇ ਨੇ। ਔਰ ਮੈਂ ਗੱਲ ਕਹਿੰਦਾ ਇਲੈਕਸ਼ਨ ਹੀ ਉਹਨਾਂ ਖਾਲਿਸਤਾਨ ਦੇ ਨਾਂ ਤੇ ਲੜਿਆ ਔਰ ਖਾਲਿਸਤਾਨ ਦੇ ਨਾਂ ਤੇ ਇਲੈਕਸ਼ਨ ਲੜਿਆ। ਅੱਜ ਜਿਹੜੇ ਪੰਜਾਬ ਦੇ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੇ ਲੋਕ ਐਨ ਆਰ ਆਈ ਬੈਠੇ ਨੇ, ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਸੀ, ਉਹ ਕੱਲ੍ਹ ਦੇ ਆਪਦੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਸੀ ਕਿ ਫੰਡਿੰਗ ਅਸੀਂ ਕੀਤੀ, ਇਲੈਕਸ਼ਨ ਅਸੀਂ ਲੜਾਇਆ, ਔਰ ਅੱਜ ਇਹਨਾਂ ਨੇ ਆਣ ਕੇ ਜਦੋਂ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਹੁਣ ਇਹਨਾਂ ਨੇ ਬਿਆਨ ਦਿੱਤਾ। ਤਾਂ ਜਦੋਂ ਭਾਈ ਸਾਹਿਬ ਨੂੰ ਅੰਦਰ ਪਤਾ ਲੱਗਾ ਕਿ ਇਹ ਗੱਲ ਹੋਈ ਆ, ਇਹ ਹੋ ਸਕਦਾ ਹੈ ਕਿ ਮੈਂ ਤਾਂ ਇਹ ਗੱਲ ਕਵਾਂਗਾ ਕਿ ਸਾਰੇ ਇਲੈਕਸ਼ਨ ਦੇ ਵਿੱਚ ਤਾਂ ਭਾਈ ਸਾਹਿਬ ਦੀ ਕੋਈ ਚਿੱਠੀ ਜਿਹੜੀ ਆ ਉਹ ਮੀਡੀਆ 'ਚ ਨਹੀਂ ਆਈ, ਪਰ ਕੱਲ ਜਦੋਂ ਬਿਆਨ ਦੇਣ ਤੇ ਬਾਅਦ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਇੱਕ ਚਿੱਠੀ ਜਿਹੜੀ ਇੱਕ ਬਾਹਰ ਆ ਗਈ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਮਨ ਨੂੰ ਬਹੁਤ ਦੁੱਖ ਲੱਗਾ ਕਿ ਮੇਰੀ ਮਾਤਾ ਜੀ ਨੇ ਇਹ ਗੱਲ ਕੀਤੀ। ਇਸ ਕਰਕੇ ਮੈਂ ਤਾਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਵਾਂ ਕਿ ਭਾਈ ਸਾਹਿਬ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ, ਜਿਵੇਂ ਬਾਜੇਕੇ ਜਾਂ ਹੋਰ ਜਿਹੜੇ ਉਹਨਾਂ ਦੇ ਸਾਥੀ ਆ ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੇ ਬਾਕੀ ਚਾਰ ਬਾਈ ਇਲੈਕਸ਼ਨ ਨੇ ਅਸੀਂ ਉਹ ਲੜਾਂਗੇ, ਇਹਨਾਂ ਨੂੰ ਜਿਹੜਾ ਜਲਦੀ ਤੋਂ ਜਲਦੀ ਰਿਹਾ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਚਿਹਰਾ ਹੈ ਉਹ ਸਪਸ਼ਟ ਹੋ ਸਕੇ ਕਿ ਇਹ ਕਿੰਦੀ ਗੱਲ ਕਰਦੇ ਆ, ਨੌਜਵਾਨਾਂ ਦੀ ਗੱਲ ਕਰਦੇ ਆ, ਨਸ਼ੇ ਦੀ ਗੱਲ ਕਰਦੇ ਆ, ਇਹ ਸਿੱਖਾਂ ਦੀ ਗੱਲ ਕਰਦੇ ਆ, ਇਹ ਬੰਦੀ ਸਿੰਘਾਂ ਦੀ ਗੱਲ ਕਰਦੇ ਆ ਜਾਂ ਖਾਲਿਸਤਾਨ ਦੀ ਮੰਗ ਕਰਦੇ ਆ। ਲੋਕਾਂ ਨੂੰ ਇਹਨਾਂ ਦਾ ਚਿਹਰਾ ਨੰਗਾ ਜ਼ਰੂਰ ਹੋਣਾ ਚਾਹੀਦਾ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਸ ਵੇਲੇ ਜਿਮਨੀ ਚੋਣ ਜਿਹੜੀ ਜਲੰਧਰ ਦੀ ਚੱਲ ਰਹੀ ਆ, ਮਾਹੌਲ ਪੂਰੀ ਤਰ੍ਹਾਂ ਪੱਕਿਆ ਹੋਇਆ। Kulbir Zira ਨਾਲ ਸੀਗੇ, ਬੇਬਾਕੀ ਨਾਲ ਉਹਨੇ ਸਾਡੇ ਸਵਾਲਾਂ ਦੇ ਜਵਾਬ ਵੀ ਦਿੱਤੇ ਹੈਗੇ। ਇਸ ਚੋਣ ਦੇ ਨਾਲ ਜੁੜੀ ਹੋਈ ਹਰ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਮੈਨੂੰ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।